ਡਿਜੀਟਲ ਅਰੈਸਟ ਦੇ ਵੱਧਦੇ ਹੋਏ ਮਾਮਲਿਆਂ ਨੇ ਹੁਣ ਸੁਪਰੀਮ ਕੋਰਟ ਤੱਕ ਵੀ ਹਲਚਲ ਮਚਾ ਕੇ ਰੱਖ ਦਿੱਤੀ ਹੈ। ਕੋਰਟ ਨੇ ਕੇਂਦਰੀ ਗ੍ਰਹਿ ਮੰਤਰਾਲੇ ਅਤੇ ਸੀਬੀਆਈ ਤੋਂ ਇਸ ਮਾਮਲੇ ਵਿੱਚ ਜਵਾਬ ਮੰਗਿਆ ਹੈ, ਪਰ ਹਕੀਕਤ ਇਹ ਹੈ ਕਿ ਸਾਈਬਰ ਠੱਗ ਬੇਲਗਾਮ ਹੋ ਚੁੱਕੇ ਨੇ। ਅਜਿਹੇ ਅਪਰਾਧੀ ਕਦੇ ਪੁਲਿਸ ਬਣ ਕੇ ਲੋਕਾਂ ਨੂੰ ਡਿਜੀਟਲੀ ਅਰੈਸਟ ਕਰਨ ਦੀ ਧਮਕੀ ਦਿੰਦੇ ਨੇ, ਤਾਂ ਕਦੇ ਈਡੀ, ਸੀਬੀਆਈ ਜਾਂ ਫਿਰ ਕਸਟਮ ਅਫਸਰਾਂ ਦਾ ਰੂਪ ਧਾਰ ਲੈਂਦੇ ਨੇ। ਹੁਣ ਤਾਂ ਇਹ ਫਰਜ਼ੀ ਅਦਾਲਤੀ ਆਦੇਸ਼ ਵੀ ਦਿਖਾਉਣ ਲੱਗ ਪਏ ਨੇ। ਇਸੇ ਕਾਰਨ ਸੁਪਰੀਮ ਕੋਰਟ ਨੇ ਹਰਿਆਣਾ ਦੇ ਬਜ਼ੁਰਗ ਜੋੜੇ ਨਾਲ ਇੱਕ ਕਰੋੜ ਤੋਂ ਵੱਧ ਦੀ ਠੱਗੀ ਵਾਲੇ ਮਾਮਲੇ ਦਾ ਖੁਦ ਨੋਟਿਸ ਲਿਆ ਹੈ, ਕਿਉਂਕਿ ਇਹ ਮਾਮਲਾ ਸਿਰਫ ਠੱਗੀ ਦਾ ਨਹੀਂ, ਸਗੋਂ ਅਦਾਲਤ ਦੇ ਨਕਲੀ ਹੁਕਮਾਂ ਦੇ ਜ਼ਰੀਏ ਲੋਕਾਂ ਨੂੰ ਡਰਾਉਣ ਦਾ ਨਵਾਂ ਤਰੀਕਾ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਡਿਜੀਟਲੀ ਅਰੈਸਟ ਜਿਹੀ ਕੋਈ ਵੀ ਪ੍ਰਣਾਲੀ ਮੌਜੂਦ ਨਹੀਂ ਹੈ, ਫਿਰ ਵੀ ਲੋਕ ਡਰ ਕੇ ਆਪਣਾ ਪੈਸਾ ਗਵਾ ਰਹੇ ਨੇ। ਮੁੰਬਈ ਵਿੱਚ ਇੱਕ ਉਦਮੀ ਤੋਂ ਅਠਵੰਜਾ ਕਰੋੜ ਦੀ ਠੱਗੀ ਤੇ ਕਈ ਅਜਿਹੇ ਕੇਸ ਜਿੱਥੇ ਲੋਕ ਹਫ਼ਤੇ ਤੱਕ ਕਥਿਤ ਤੌਰ ਉੱਤੇ ਡਿਜੀਟਲ ਅਰੈਸਟ ਰਹੇ। ਇਹ ਸਾਰਾ ਕੁਝ ਦੱਸਦਾ ਹੈ ਕਿ ਜਾਗਰੂਕਤਾ ਦੀ ਕਮੀ ਕਿੰਨੀ ਵੱਡੀ ਸਮੱਸਿਆ ਬਣ ਚੁੱਕੀ ਹੈ। ਅਸਲ ਚੁਣੌਤੀ ਹੁਣ ਸਾਈਬਰ ਠੱਗਾਂ ਨੂੰ ਫੜਨ ਦੀ ਨਹੀਂ, ਸਗੋਂ ਲੋਕਾਂ ਨੂੰ ਜਾਗਰੂਕ ਕਰਨ ਦੀ ਹੈ, ਕਿਉਂਕਿ ਜਦ ਤੱਕ ਲੋਕ ਜਾਣੂ ਨਹੀਂ ਹੋਣਗੇ, ਇਹ ਠੱਗੀ ਦੀ ਲਹਿਰ ਰੁਕਣ ਵਾਲੀ ਨਹੀਂ ਹੈ। ਡਿਜੀਟਲ ਅਰੈਸਟ ਦੇ ਵੱਧਦੇ ਹੋਏ ਮਾਮਲਿਆਂ ਨੇ ਹੁਣ ਸੁਪਰੀਮ ਕੋਰਟ ਤੱਕ ਵੀ ਹਲਚਲ ਮਚਾ ਕੇ ਰੱਖ ਦਿੱਤੀ ਹੈ। ਕੋਰਟ ਨੇ ਕੇਂਦਰੀ ਗ੍ਰਹਿ ਮੰਤਰਾਲੇ ਅਤੇ ਸੀਬੀਆਈ ਤੋਂ ਇਸ ਮਾਮਲੇ ਵਿੱਚ ਜਵਾਬ ਮੰਗਿਆ ਹੈ, ਪਰ ਹਕੀਕਤ ਇਹ ਹੈ ਕਿ ਸਾਈਬਰ ਠੱਗ ਬੇਲਗਾਮ ਹੋ ਚੁੱਕੇ ਨੇ। ਅਜਿਹੇ ਅਪਰਾਧੀ ਕਦੇ ਪੁਲਿਸ ਬਣ ਕੇ ਲੋਕਾਂ ਨੂੰ ਡਿਜੀਟਲੀ ਅਰੈਸਟ ਕਰਨ ਦੀ ਧਮਕੀ ਦਿੰਦੇ ਨੇ, ਤਾਂ ਕਦੇ ਈਡੀ, ਸੀਬੀਆਈ ਜਾਂ ਫਿਰ ਕਸਟਮ ਅਫਸਰਾਂ ਦਾ ਰੂਪ ਧਾਰ ਲੈਂਦੇ ਨੇ। ਹੁਣ ਤਾਂ ਇਹ ਫਰਜ਼ੀ ਅਦਾਲਤੀ ਆਦੇਸ਼ ਵੀ ਦਿਖਾਉਣ ਲੱਗ ਪਏ ਨੇ। ਇਸੇ ਕਾਰਨ ਸੁਪਰੀਮ ਕੋਰਟ ਨੇ ਹਰਿਆਣਾ ਦੇ ਬਜ਼ੁਰਗ ਜੋੜੇ ਨਾਲ ਇੱਕ ਕਰੋੜ ਤੋਂ ਵੱਧ ਦੀ ਠੱਗੀ ਵਾਲੇ ਮਾਮਲੇ ਦਾ ਖੁਦ ਨੋਟਿਸ ਲਿਆ ਹੈ, ਕਿਉਂਕਿ ਇਹ ਮਾਮਲਾ ਸਿਰਫ ਠੱਗੀ ਦਾ ਨਹੀਂ, ਸਗੋਂ ਅਦਾਲਤ ਦੇ ਨਕਲੀ ਹੁਕਮਾਂ ਦੇ ਜ਼ਰੀਏ ਲੋਕਾਂ ਨੂੰ ਡਰਾਉਣ ਦਾ ਨਵਾਂ ਤਰੀਕਾ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਡਿਜੀਟਲੀ ਅਰੈਸਟ ਜਿਹੀ ਕੋਈ ਵੀ ਪ੍ਰਣਾਲੀ ਮੌਜੂਦ ਨਹੀਂ ਹੈ, ਫਿਰ ਵੀ ਲੋਕ ਡਰ ਕੇ ਆਪਣਾ ਪੈਸਾ ਗਵਾ ਰਹੇ ਨੇ। ਮੁੰਬਈ ਵਿੱਚ ਇੱਕ ਉਦਮੀ ਤੋਂ ਅਠਵੰਜਾ ਕਰੋੜ ਦੀ ਠੱਗੀ ਤੇ ਕਈ ਅਜਿਹੇ ਕੇਸ ਜਿੱਥੇ ਲੋਕ ਹਫ਼ਤੇ ਤੱਕ ਕਥਿਤ ਤੌਰ ਉੱਤੇ ਡਿਜੀਟਲ ਅਰੈਸਟ ਰਹੇ। ਇਹ ਸਾਰਾ ਕੁਝ ਦੱਸਦਾ ਹੈ ਕਿ ਜਾਗਰੂਕਤਾ ਦੀ ਕਮੀ ਕਿੰਨੀ ਵੱਡੀ ਸਮੱਸਿਆ ਬਣ ਚੁੱਕੀ ਹੈ। ਅਸਲ ਚੁਣੌਤੀ ਹੁਣ ਸਾਈਬਰ ਠੱਗਾਂ ਨੂੰ ਫੜਨ ਦੀ ਨਹੀਂ, ਸਗੋਂ ਲੋਕਾਂ ਨੂੰ ਜਾਗਰੂਕ ਕਰਨ ਦੀ ਹੈ, ਕਿਉਂਕਿ ਜਦ ਤੱਕ ਲੋਕ ਜਾਣੂ ਨਹੀਂ ਹੋਣਗੇ, ਇਹ ਠੱਗੀ ਦੀ ਲਹਿਰ ਰੁਕਣ ਵਾਲੀ ਨਹੀਂ ਹੈ। ਮੁੰਬਈ ਵਿੱਚ ਇੱਕ ਉਦਮੀ ਤੋਂ ਅਠਵੰਜਾ ਕਰੋੜ ਦੀ ਠੱਗੀ ਤੇ ਕਈ ਅਜਿਹੇ ਕੇਸ ਜਿੱਥੇ ਲੋਕ ਹਫ਼ਤੇ ਤੱਕ ਕਥਿਤ ਤੌਰ ਉੱਤੇ ਡਿਜੀਟਲ ਅਰੈਸਟ ਰਹੇ। ਇਹ ਸਾਰਾ ਕੁਝ ਦੱਸਦਾ ਹੈ ਕਿ ਜਾਗਰੂਕਤਾ ਦੀ ਕਮੀ ਕਿੰਨੀ ਵੱਡੀ ਸਮੱਸਿਆ ਬਣ ਚੁੱਕੀ ਹੈ। ਅਸਲ ਚੁਣੌਤੀ ਹੁਣ ਸਾਈਬਰ ਠੱਗਾਂ ਨੂੰ ਫੜਨ ਦੀ ਨਹੀਂ, ਸਗੋਂ ਲੋਕਾਂ ਨੂੰ ਜਾਗਰੂਕ ਕਰਨ ਦੀ ਹੈ, ਕਿਉਂਕਿ ਜਦ ਤੱਕ ਲੋਕ ਜਾਣੂ ਨਹੀਂ ਹੋਣਗੇ, ਇਹ ਠੱਗੀ ਦੀ ਲਹਿਰ ਰੁਕਣ ਵਾਲੀ ਨਹੀਂ ਹੈ।